ਪਹਿਲਾਂ ਤਾਂ ਮੈਂ ਤੁਹਾਨੂੰ ਇਹਨਾਂ ਦੀ ਇੱਕ ਖਾਸੀਅਤ ਦੱਸਦਾ ਬਾਈ। ਆਹ ਲਾਈਟਾਂ, ਆਹ ਦੇਖੋ, ਆਹ ਲਾਈਟਾਂ ਤੇ ਇਧਰਲੇ ਪਾਸੇ ਮਗਰ ਆਹ ਲਾਈਟਾਂ, ਇਹ ਸਪੈਸ਼ਲ ਲੈ ਕੇ ਆਉਂਦੇ ਆ। ਇਹ 911 ਦੇ ਪਹਿਲਾਂ ਆਉਂਦੀਆਂ ਸੀ ਜੀ।
ਹਾਂਜੀ, ਕੰਪਨੀ ਚੋਂ ਪਹਿਲਾਂ ਆਉਂਦੇ, ਇਹਨਾਂ ਦਾ ਹੀ ਮੁੱਲ ਪੈਂਦਾ ਜੀ ਟਰੈਕਟਰ ਦੀਆਂ ਲਾਈਟਾਂ ਦਾ।
ਇਹਨਾਂ ਦਾ ਹੀ ਮੁੱਲ ਪੈਂਦਾ। ਆਟੋ ਸਪਾਰਕ ਦੀ ਜੀ?
ਇਹ ਆਟੋ ਸਪਾਰਕ ਦੀ।
ਆਟੋ।
ਜਿਹੜੇ ਟਰੈਕਟਰ ਦੇ ਨਾਲ ਆਉਂਦਾ ਸੀਗਾ, ਉਹੋ ਹੀ ਸਲੈਂਸਰ ਆ।
ਲੈ ਵੀ ਮਾਰਕਾ ਦਿਖਾ ਦਈਏ ਕਿੱਥੇ
ਲੱਗਾ ਜੀ ਮਾਰਕਾ, SI ਦਾ ਓਰੀਜਨਲ ਮਾਰਕਾ।
ਆਹ ਦੇਖੋ, SI ਦਾ ਮਾਰਕਾ ਲੱਗਿਆ, ਦਿਖਦਾ ਹੋਊਗਾ ਤੁਹਾਨੂੰ ਵਿੱਚ ਦੀ। ਇਹ ਫੀਲ ਹੁੰਦਾ, ਦੇਖੋ ਤੁਸੀਂ ਹੱਥ ਲਾਏ ਤੋਂ ਵੀ ਜਿਹੜੇ ਬੰਦੇ ਦਾ ਖੇਤੀਬਾੜੀ ਨਾਲ ਦੂਰ ਦੂਰ ਤੱਕ ਸੰਬੰਧ ਨਹੀਂ, ਉਹਨੂੰ ਵੀ ਟਰੈਕਟਰ ਦੇਖ ਕੇ ਐਂ ਲੱਗਦਾ ਵੀ ਮੈਂ ਵੀ ਤਿਆਰ ਕਰਾਵਾਂ।
ਬਾਈ ਜੀ, ਇੱਕ ਚੀਜ਼ ਹੋਰ ਹੈ ਜੀ। ਇਹ ਜਿਹੜਾ ਟਰੈਕਟਰ ਪਹਿਲਾਂ ਸੀਗਾ, ਪਹਿਲਾਂ ਤਾਂ ਇਹ ਤੂੜੀ ਵਾਲੇ ਕੋਠਿਆਂ 'ਚ ਖੜੇ ਸੀਗੇ ਜੀ। ਤੇ ਅੱਜ ਇਹ ਸਮੁੰਦਰੀ ਜਹਾਜ਼ਾਂ ਦੇ ਝੂਟੇ ਲੈਂਦੇ ਆ।
ਹਾਂ, ਇਹ ਗੱਲ ਪੱਕੀ ਹੈ।
ਆ ਰਿਹਾ ਜੀਟਰ ਦਾ ਮਾਰਕਾ।
ਜੀ।
ਇਹਦੇ ਵੀ ਜੀਟਰ ਦਾ ਮਾਰਕਾ, ਗੀਅਰ ਹਾਂਡੀ ਤੇ ਵੀ ਜੀਟਰ ਦਾ ਮਾਰਕਾ, ਮਗਰ ਲੈਪਟਾਪ ਤੇ ਜੀਟਰ ਦਾ ਮਾਰਕਾ, ਤੇ ਫਿਰ ਇੱਥੇ ਵੀ HMT ਕਰ ਛੱਡਣਾ, ਇੱਥੇ ਵੀ ਆਪਾਂ ਜੀਟਰ ਛੱਡਤਾ।
ਯਾਰ ਇੱਕ ਵਾਰ ਦੁਬਾਰਾ 911 ਬਣਾਤਾ। ਵਾਹ, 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 ਵਾਹ। ਅੱਜ ਨਾ ਮੈਂ ਤੁਹਾਨੂੰ ਬਈ ਉਹ ਬੰਦਿਆਂ ਨਾਲ ਮਿਲਾਉਣਾ ਜਿਹੜੇ ਬੰਦੇ ਇੰਨਾ ਕੁ ਹੁਨਰ ਰੱਖਦੇ ਆ ਵੀ ਜਿਹੜੀ ਚੀਜ਼ ਓਰੀਜਨਲ ਟਰੈਕਟਰ 'ਚ ਆਉਂਦੀ ਸੀ, ਓਰੀਜਨਲ ਟਰੈਕਟਰ ਜਿਹੋ ਜਿਹਾ ਲੱਗਦਾ ਸੀਗਾ, ਉਹ ਤੋਂ ਵੀ ਸਿਰੇ ਵਾਲੀ ਚੀਜ਼ ਤਿਆਰ ਕਰ ਦਿੰਦੇ ਆ। ਮੈਂ ਪੰਜ ਗਰਾਈਂ ਦੇ ਵਿੱਚ ਖੜਾ। ਪਹਿਲਾਂ ਵੀ ਇੱਕ ਟਰੈਕਟਰ ਦੀ ਵੀਡੀਓ ਦੇਖੀ ਸੀਗੀ, ਉਹ ਟਰੈਕਟਰ ਮੋਡੀਫਾਈ ਕੀਤਾ ਸੀਗਾ, ਪਰ ਜਿਹੜੇ ਮੈਂ ਹੁਣ ਤੁਹਾਨੂੰ ਆਹ ਟਰੈਕਟਰ ਦਿਖਾਉਣਾ, ਜਮਾਂ ਓਰੀਜਨਲ ਲੁੱਕ ਦੇ ਵਿੱਚ ਤਿਆਰ ਕੀਤੇ। ਆਹ ਤਾਂ ਮੈਨੂੰ ਓਰੀਜਨਲ ਲੱਗਦਾ ਨਹੀਂ, ਇਹ ਤਾਂ ਮੈਨੂੰ ਲੱਗਦਾ ਵੀ ਕਿਸੇ ਦਾ ਸੰਭਾਲਿਆ ਹੋਊ ਪਹਿਲਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਫਿਰ ਟਰੈਕਟਰ ਕਿੱਥੋਂ ਭਾਲ ਲਿਆਂਦਾ ਜੀ?
ਇਹ ਭਾਲਿਆ ਨਹੀਂ ਜੀ, ਆਪਾਂ ਆਪ ਤਿਆਰ ਕੀਤਾ।
ਆਪ ਤਿਆਰ ਕੀਤਾ ਇਹ?
ਆਪ ਤਿਆਰ ਕੀਤਾ।
ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹ ਟਰੈਕਟਰ ਕਿਸੇ ਦਾ ਸੰਭਾਲਿਆ ਹੁੰਦਾ ਤੇ।
ਨਹੀਂ, ਨਹੀਂ, ਇਹ ਸਾਰਾ ਦੁਬਾਰਾ ਤਿਆਰ ਹੋਇਆ, ਇਹ ਓਰੀਜਨਲ ਲੁੱਕ 'ਚ ਹੀ ਕੀਤਾ ਜੀ ਤਿਆਰ ਆਪਾਂ।
ਕਿਉਂਕਿ ਇਹ ਲੱਗਦਾ ਹੀ ਨਹੀਂ ਕਿ ਮੋਡੀਫਾਈ ਹੋਇਆ ਜੀ।
ਹਾਂ, ਨਹੀਂ, ਨਹੀਂ, ਓਰੀਜਨਲ ਹੀ ਹੈ ਜੀ।
ਇਹ ਸਾਰਾ ਓਰੀਜਨਲ ਟਰੈਕਟਰ। ਪਹਿਲਾਂ ਤਾਂ ਮੈਂ ਤੁਹਾਨੂੰ ਇਹਨਾਂ ਦੀ ਇੱਕ ਖਾਸੀਅਤ ਦੱਸਦਾ ਬਾਈ। ਆਹ ਲਾਈਟਾਂ, ਆਹ ਦੇਖੋ, ਆਹ ਲਾਈਟਾਂ ਤੇ ਇਧਰਲੇ ਪਾਸੇ ਮਗਰ ਆਹ ਲਾਈਟਾਂ, ਇਹ ਸਪੈਸ਼ਲ ਲੈ ਕੇ ਆਉਂਦੇ ਆ। ਇਹ 911 ਦੇ ਪਹਿਲਾਂ ਆਉਂਦੀਆਂ ਸੀ ਜੀ।
ਹਾਂਜੀ, ਕੰਪਨੀ ਚੋਂ ਪਹਿਲਾਂ ਆਉਂਦੇ, ਇਹਨਾਂ ਦਾ ਹੀ ਮੁੱਲ ਪੈਂਦਾ ਜੀ ਟਰੈਕਟਰ ਦੀਆਂ ਲਾਈਟਾਂ ਇਹ ਆਟੋ ਸਪਾਰਕ ਦੀ।
ਇਹਨਾਂ ਦਾ ਹੀ ਮੁੱਲ ਪੈਂਦਾ। ਆਟੋ ਸਪਾਰਕ ਦੀਆਂ ਜੀ? ਆਟੋ ਸਪਾਰਕ ਦੀਆਂ ਲਾਈਟਾਂ ਬਈ, ਪਹਿਲਾਂ ਵੀਡੀਓ ਪਾਈਆਂ ਬਈ, ਜੇ ਤੁਹਾਨੂੰ ਇਹ ਲਾਈਟਾਂ ਕਿਤੇ ਪੰਜਾਬ ਚੋਂ ਮਿਲਣਗੀਆਂ ਤਾਂ ਇਹਨਾਂ ਕੋਲੋਂ ਮਿਲਣਗੀਆਂ। ਪਰ ਇਹ ਨਹੀਂਗਾ ਵੀ ਕੱਲੀਆਂ ਲਾਈਟਾਂ ਲੈਣ ਆ ਜਾਓ ਤੁਸੀਂ। ਜੇ ਤੁਹਾਨੂੰ ਟਰੈਕਟਰ ਜੇ ਮੰਨ ਕੇ ਚਲੋ ਇਹਨਾਂ ਤੋਂ ਲਵਾਉਣੀਆਂ ਲਾਈਟਾਂ, ਕੰਮ ਕਰਾਉਣਾ, ਫਿਰ ਤੁਹਾਨੂੰ ਲਾਈਟਾਂ ਲਾ ਕੇ ਦੇਣਗੇ, ਹੈਂ?
ਲਾ ਕੇ ਦੇਵਾਂ, ਲਾਈਟਾਂ ਲਾ ਕੇ ਦੇਵਾਂਗੇ, ਟਰੈਕਟਰ ਪੂਰਾ ਨਵਾਂ ਬਣਾ ਕੇ ਦੇਵਾਂਗੇ।
ਵਾਹ ਜੀ ਵਾਹ। ਆਹ ਦੇਖੋ ਬਾਈ, ਆਹ ਟਰੈਕਟਰ ਤਿਆਰ ਕੀਤਾ। ਮੈਨੂੰ ਨਹੀਂ ਲੱਗਦਾ ਕੋਈ ਬੰਦਾ ਕਹਿ ਦੂਗਾ, ਹਰੇਕ ਬੰਦਾ ਇਹ ਭੁਲੇਖਾ ਖਾਊਗਾ ਵੀ 911 ਕਦੇ ਕੰਪਨੀ ਨੇ ਦੁਬਾਰਾ ਕੱਢਤੇ, ਹਨਾ ਜੀ?
ਓਰੀਜਨਲ ਲੁੱਕ ਦੇ ਵਿੱਚ ਤਿਆਰ ਕੀਤਾ ਜੀ ਟਰੈਕਟਰ ਆਪਾਂ।
ਜੀ।
ਹਾਂਜੀ, ਇਹ ਟਰੈਕਟਰ ਤੇ ਆਪਾਂ ਇਕੱਲੇ ਪੈਰਦਾਨ ਲਾਏ ਆ, ਉਹ ਟਰੈਕਟਰ ਤੇ ਆਪਾਂ ਪੈਰਦਾਨ ਨਹੀਂ, ਓਰੀਜਨਲ ਕੰਪਨੀ ਦੇ ਸੀਗੇ। ਇਹਦੇ ਆਪਾਂ ਪੈਰਦਾਨ ਲਾਏ ਆ।
ਇਹਦੇ ਇਕੱਲੇ ਪੈਰਦਾਨ ਲਾਏ ਆ?
ਪੈਰਦਾਨ, ਬਾਕੀ ਸਾਰਾ ਕੁਝ ਓਰੀਜਨਲ ਹੀ ਹੈ ਜੀ ਇਹਦਾ।
ਬਾਕੀ ਸਾਰਾ ਬਾਈ ਓਰੀਜਨਲ ਆ।
ਹਾਂ।
ਮੈਂ ਕਹਿੰਦਾ ਤੁਸੀਂ ਇਹ ਲਾ ਲਓ ਯਾਰ, ਜਿੰਨੇ ਵੀ ਹੁਣ ਨਵੇਂ ਟਰੈਕਟਰ ਆਏ ਆ, ਸਾਰਿਆਂ ਨੂੰ ਇਹ ਆਏਂ ਆ ਵੀ ਸਾਰਿਆਂ ਨਾਲੋਂ ਜੱਚਦਾ ਟਰੈਕਟਰ ਨਾ।
ਜੱਚਦਾ, ਜੱਚਦਾ, ਸਾਰੇ ਟਰੈਕਟਰ ਨੂੰ ਕਹਿੰਦਾ ਪਿੱਛੇ ਹੋ ਜਾ।
ਜੀ। ਇਹ ਜੇ ਮੋਡੀਫਾਈ ਨਾ ਵੀ ਕੀਤਾ ਹੋਵੇ ਤਾਂ ਵੀ ਰੋਹਬ ਵੱਧਦਾ।
ਰੋਹਬ ਵੱਧਦਾ, ਵੱਖਰਾ ਹੀ ਲੱਗਦਾ ਜੀ ਟਰੈਕਟਰ ਖੜਾ।
ਜੀ, ਜੀ, ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ। ਇਹਦੇ ਵਿੱਚ ਹੋਰ ਕੋਈ ਚੇਂਜਸ ਤਾਂ ਨਹੀਂ ਕੀਤੀ ਜੀ?
ਇਹਦਾ ਕੰਮ ਤਕਰੀਬਨ ਸਾਰਾ ਹੀ ਹੋਇਆ।
ਜੀ।
ਹਾਂ, ਕੰਮ ਸਾਰਾ ਹੀ ਕੀਤਾ ਇਹਦਾ, ਬਾਕੀ ਰੱਖਿਆ ਓਰੀਜਨਲ ਇਹਨੂੰ ਆਪਾਂ।
ਬਾਕੀ ਸਾਰਾ ਓਰੀਜਨਲ ਰੱਖਿਆ।
ਓਰੀਜਨਲ ਰੱਖਿਆ, ਐ ਨਹੀਂ ਵੀ ਉਹ ਲਾਈਟਾਂ ਜਿਹੜੀਆਂ ਕੰਪਨੀ ਦੇ ਦਿੱਤੀਆਂ ਉਹੀ ਲਾਈਟਾਂ ਉਵੇਂ ਹੀ ਆ, ਡੰਡਾ ਚੜ੍ਹਨ ਵਾਸਤੇ ਇੱਥੇ ਹੱਥ ਪਾ ਕੇ ਚੜ੍ਹਨ ਨੂੰ।
ਅੱਛਾ, ਐਂ ਡੰਡਾ ਉਹਦੇ ਆਉਂਦਾ ਸੀ ਨਾ ਹੁਣ ਤਾਂ ਮੈਨੂੰ ਲੱਗਦਾ ਮੋਡੀਫਾਈਡ ਟਰੈਕਟਰਾਂ ਦਾ ਉੱਡ ਹੀ ਗਿਆ।
ਕੰਪਨੀ ਚੋਂ। ਹਾਂਜੀ, ਹਾਂਜੀ, ਹਾਂਜੀ।
ਹਨਾ, ਇਹ ਬਾਈ ਟਰੈਕਟਰ ਆ ਵੀ ਇਹ ਇੱਕ ਵਾਰ ਇਹ ਕਹਿ ਸਕਦੇ ਵੀ ਇਹ ਦੁਬਾਰਾ ਪੈਦਾ ਕਰਤਾ 911।
ਇਹਦੇ ਹਜੇ ਜਿਹੜਾ ਓਰੀਜਨਲ ਕੰਪਨੀ ਦਾ ਡੰਡਾ ਹੁੰਦਾ ਉਹ ਆਪਾਂ ਇਹਦੇ ਲਾਉਣਾ।
ਅੱਛਾ।
ਛਤਰੀ ਲੱਗਣੀ ਹੈ ਹਜੇ ਇਹਦੇ, ਹਜੇ ਵਿੱਚ ਕੁਝ ਫੰਕਸ਼ਨ ਰਹਿੰਦੇ ਇਹਨੂੰ ਦੇਣ ਵਾਲੇ। ਮੈਂ ਕਿਹਾ ਚੱਲ ਅੱਜ ਇਹਨੂੰ ਆਪਾਂ ਬੱਬਰ ਸ਼ੇਰ ਨੂੰ ਤਿਆਰ ਕਰ ਹੀ ਲਈਏ, ਵੀਡੀਓ ਹੀ ਪਾ ਦਈਏ ਇਹਦੀ।
ਜੀ ਜੀ, ਇਹ ਵੀ ਬਹੁਤ ਸੋਹਣਾ ਟਰੈਕਟਰ ਲੱਗਦਾ ਜੀ ਇਹ। ਬਾਕੀ ਇਹ ਜੱਚਦਾ ਜੀ ਬਹੁਤ ਸੋਹਣਾ। ਕਈ ਜਿਹੜਾ ਆਪਾਂ ਟਰੈਕਟਰਾਂ ਤੇ 15-15 ਲੱਖ ਰੁਪਈਆ ਖਰਚ ਦਿੰਦੇ ਆ ਮੋਡੀਫਾਈ ਕਰਨ ਤੇ, ਉਹਨਾਂ ਨਾਲੋਂ ਜੱਚਦਾ ਜੀ ਇਹ ਬਹੁਤ ਨਾ।
ਹਾਂਜੀ, ਹਾਂਜੀ। ਟਰੈਕਟਰ ਹੈ, ਓਰੀਜਨਲ ਕੰਪਨੀ ਦੀ ਲੁੱਕ 'ਚ ਤਿਆਰ ਆ ਜੀ ਇਹ ਟਰੈਕਟਰ।
ਜਮਾਂ ਓਰੀਜਨਲ ਕੰਪਨੀ ਲੁੱਕ ਚ ਐਂ ਟਰੈਕਟਰ ਆਉਂਦਾ ਸੀਗਾ। ਜਿਹਨੇ ਹੁਣ ਆਪਣੇ ਵਰਗੇ 911 ਨਹੀਂ ਦੇਖਿਆ ਓਰੀਜਨਲ, ਉਹ ਹੁਣ ਦੇਖ।
ਬਾਕੀ ਇੱਕ ਚੀਜ਼ ਹੋਰ ਵੀ ਹੈ, ਇਹਦੀ ਸ਼ੋ ਵੀ ਜਿਵੇਂ ਕੰਪਨੀ ਚੋਂ ਸਾਈਡ ਤੋਂ ਖੁੱਲਦੀ ਸੀਗੀ, ਉਹ ਚੀਜ਼ ਹੀ ਹੈ।
ਅੱਛਾ, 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 ਅੱਛਾ। ਇਹ ਸੈਂਸਰ ਵਾਲਾ ਕੰਮ ਚੱਕਦਾ ਇਹ 'ਚ।
ਸੈਂਸਰ ਇਹ 'ਚ ਨਹੀਂ ਲਾਇਆ ਸੈਂਸਰ।
ਇਹ 'ਚ ਸੈਂਸਰ ਨਹੀਂ ਲਾਇਆ।
ਹਾਂ, ਇਹਦੇ ਵਿੱਚ ਆਹ ਲਾਤਾ ਜੀ ਆਪਾਂ।
ਵਾਹ ਜੀ ਵਾਹ, ਸ਼ੋ ਦੇਖੋ ਬਾਈ, ਇਹ 911 ਦੀ ਜਿਵੇਂ ਖੁੱਲਦੀ ਹੁੰਦੀ ਸੀ ਕੰਪਨੀ ਵੱਲੋਂ, ਹੁਣ ਵੀ ਜੇ ਕਿਸੇ ਕੋਲ ਖੜਾ ਟਰੈਕਟਰ, ਪਰ ਇੰਨਾ ਸਾਫ਼ ਤਾਂ ਹੋਣਾ ਨਹੀਂ ਕਿਉਂਕਿ ਇਹ ਨਵਾਂ ਤਿਆਰ ਕੀਤਾ ਨਾ ਜੀ।
ਹਾਂਜੀ, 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 ਇਹ ਓਰੀਜਨਲ ਲੁੱਕ ਦੇ ਵਿੱਚ ਹੀ ਤਿਆਰ ਆ ਟਰੈਕਟਰ ਆਪਣਾ।
ਜੀ।
ਹਾਂਜੀ, ਇਹ ਟਰੈਕਟਰ ਦੀ ਆਪਾਂ ਸ਼ੋ ਇਦਾਂ ਹੀ ਰੱਖੀ ਆ।
ਹਾਂਜੀ, ਹਾਂਜੀ। ਹਾਂ। ਬਹੁਤ ਸੋਹਣੀ ਸ਼ੋ ਆ ਜੀ ਇਹ ਟਰੈਕਟਰ ਦੀ, ਜਿਹੜੀ ਚੱਕੀ ਜਾਂਦੀ ਆਮ ਟਰੈਕਟਰਾਂ ਵਾਂਗੂ, ਜਿਵੇਂ ਪਹਿਲਾਂ 911 ਦੀ ਚੱਕੀ ਜਾਂਦੀ ਸੀ। ਬਾਕੀ ਆਹ ਦੇਖੋ ਜੀ ਤੁਸੀਂ, ਇਹਦੇ ਇਹ ਟਾਇਰ ਕਿਹੜੇ ਆਉਂਦੇ ਹੁੰਦੇ ਸੀ? ਇਹਦੇ ਮੂਹਰਲੇ ਟਾਇਰ ਵੀ ਚੇਂਜ ਕੀਤੇ ਆ?
ਹਾਂ, ਮੂਹਰਲੇ ਚੇਂਜ ਕੀਤੇ ਆ, ਮਗਰਲੇ ਓਰੀਜਨਲ ਆ ਜਿਹੜੇ ਕੰਪਨੀ ਚੋਂ 16 ਨੰਬਰ ਆਉਂਦੇ ਹੁੰਦੇ, 16 9 28।
ਓਕੇ, ਓਕੇ, ਮਗਰਲੇ ਟਾਇਰ ਮਾੜੀ ਨਿਗਾਹ ਮਰਾ ਦੀ MRF ਦੇ, ਜਿਹੜੇ ਕਿ ਓਰੀਜਨਲ ਜਿਵੇਂ ਕੰਪਨੀ ਵੱਲੋਂ ਆਉਂਦੇ ਹੁੰਦੇ ਸੀਗੇ ਹਨਾ 16 ਦੇ, ਉਸ ਹਿਸਾਬ ਨਾਲ ਹੀ ਉਹ ਤਿਆਰ ਕੀਤੇ ਹੋਏ ਆ।
MRF ਦੇ ਟਾਇਰ ਆ ਜੀ ਮਗਰਲੇ।
MRF ਦੇ। ਤੇ ਸਲਾਂਸਰ ਦੀ ਗੱਲ ਕਰੀਏ, ਸਲਾਂਸਰ ਆਈਂ ਆਉਂਦਾ ਸੀ?
ਮੱਛੀ ਸਲਾਂਸਰ ਜਿਹੜਾ 65 ਬਾਈ ਨੂੰ ਓਰੀਜਨਲ ਕੰਪਨੀ ਚ ਆਉਂਦਾ ਸੀ, ਉਹ ਸਲਾਂਸਰ ਹੈ ਜੀ ਇਹਦਾ।
ਅੱਛਾ, ਅੱਛਾ, ਅੱਛਾ।
ਹਾਂ, ਇਹਦਾ ਸਾਊਂਡ ਵੀ ਵੱਖਰਾ ਹੀ ਆ।
ਹਾਂ।
ਇਹਦੀ ਆਵਾਜ਼
ਤਾਂ ਜੀ ਦੇਖਿਆ ਹੀ ਨਹੀਂ ਕਦੇ ਸਲਾਂਸਰ। ਇਹ ਸਲਾਂਸਰ ਮਿਲਿਆ ਕਈਆਂ ਨੇ ਦੇਖਿਆ ਹੀ ਨਹੀਂ ਹੋਣਾ ਇਹ ਸਲਾਂਸਰ ਨਾ।
ਜਿਹੜੇ ਟਰੈਕਟਰ ਦੇ ਨਾਲ ਆਉਂਦਾ ਸੀਗਾ, ਉਹੀ ਸਲਾਂਸਰ ਆ।
ਲੈ ਵੀ ਮਾਰਕਾ ਦਿਖਾ ਦਈਏ ਕਿੱਥੇ
ਲੱਗਾ ਜੀ ਮਾਰਕਾ, SI ਦਾ ਓਰੀਜਨਲ ਮਾਰਕਾ।
ਆਹ ਦੇਖੋ, SI ਦਾ ਮਾਰਕਾ ਲੱਗਿਆ, ਦਿਖਦਾ ਹੋਊਗਾ ਤੁਹਾਨੂੰ ਵਿੱਚ ਦੀ। ਇਹ ਫੀਲ ਹੁੰਦਾ, ਦੇਖੋ ਤੁਸੀਂ ਹੱਥ ਲਾਏ ਤੋਂ। ਇਹ ਮਾਰਕੇ ਦਾ ਮੁੱਲ ਹੈ ਹਨਾ ਜੀ?
ਮਾਰਕੇ ਦਾ। ਸਲਾਂਸਰ ਦੀ ਆਵਾਜ਼ ਹੀ ਇਹਨਾਂ ਟਰੈਕਟਰ ਦਾ ਪਤਾ ਲੱਗ ਜਾਂਦਾ ਵੀ ਟਰੈਕਟਰ ਚੱਲੀ ਜਾਂਦਾ।
ਫਿਰ ਆਪਾਂ ਆਵਾਜ਼ ਸੁਣਾਈ ਦਈਏ ਆਪਾਂ।
ਸੁਣਾ ਦਿਓ ਜੀ।
ਮਾੜੀ ਸੁਣਾਇਓ ਆਵਾਜ਼, ਦਿਖਾਇਓ, ਆਪਾਂ ਆਵਾਜ਼ ਸੁਣਾ।
ਮਾਰੋ ਵੀ ਸੈਲਫ ਮੁੰਡਿਓ ਇਹਦੀ।
ਜੀ, ਜੀ, ਜੀ ਬਾਈ, ਆਵਾਜ਼।
ਜਿਹੜੀਆਂ ਆਹ ਲਾਈਟਾਂ, ਇਹ ਵੀ ਓਰੀਜਨਲ ਕੰਪਨੀ ਵਾਲੀਆਂ ਹੀ ਆ।
ਇਹ ਵੀ ਆਟੋ ਦੀ, ਆਟੋ ਸਪਾਰਕ ਦੀ?
ਹਾਂਜੀ, ਆਟੋ ਸਪਾਰਕ।
ਮਾਰਕੇ ਮੂਰਕੇ ਸਾਰੇ ਓਰੀਜਨਲ ਆ। ਮੈਂ ਕਹਿੰਦਾ ਯਾਰ ਇੱਕ ਵਾਰ ਦੁਬਾਰਾ 911 ਬਣਾਤਾ। ਵਾਹ, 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 ਸਿਰਾ ਕੀਤਾ ਪਿਆ ਜੀ। ਮੈਂ ਕਹਿੰਦਾ ਦਿਲ ਖੁਸ਼ ਕਰਤਾ, ਕਮਾਲ ਕਰਤੀ ਆ। 911 ਬਣਾ ਕੇ ਤਾਂ ਜੀ ਦਿਲ ਜਿੱਤ ਲਿਆ। ਪੂਰੀ ਘੈਂਟ ਗੱਲਬਾਤ ਆ। ਮੈਂ ਕਹਿੰਦਾ ਕਰ ਇਹ ਇੱਕ ਬੰਦੇ ਹੀ ਸਕਦੇ, ਗੇਲਾ ਟਰੈਕਟਰ ਵਰਕਸ਼ਾਪ ਪੰਜਗਰਾਈਂ ਵਾਲਾ ਨਾ ਜੀ।
ਇਹ ਆਪਾਂ ਕੀਤਾ ਜੀ, ਬਾਕੀ ਕਰੀ ਜਾਂਦੇ ਆ ਤਿਆਰ, ਸਾਰਾ ਜ਼ੋਰ ਤਾਂ ਹਰ ਇੱਕ ਲਾ ਕੇ ਖੜਦਾ ਆਪਦਾ ਪੱਬਾਂ ਵਾਲਾ। ਪਰ ਗੱਲ ਇਹ ਨਹੀਂ ਆ ਵੀ ਆਪਾਂ ਤੁਹਾਨੂੰ ਅੱਗੇ ਵੀ ਮੈਂ ਦੱਸ ਕੇ ਹਟਿਆ ਵੀ ਆਪਾਂ ਚੀਜ਼ ਵੱਖਰੀ ਕਰ ਦਈਦੀ ਆ। ਜਦੋਂ ਆਪਣੇ ਨਾਲ ਦਾ ਕੋਈ ਜੁਗਾੜ ਤਿਆਰ ਕਰਦਾ, ਉਦੋਂ ਵੱਖਰਾ ਕਰਦਾ।
ਜਦੋਂ ਕਾਪੀ ਹੋਣ ਲੱਗ ਜੇ ਫਿਰ ਉਦੋਂ ਵੱਖਰਾ ਹੋ ਜਾਂਦਾ। ਵੀ ਇਹਨਾਂ ਦਾ ਵੀ ਕਾਪੀਆਂ ਮੁੱਕਦੀਆਂ ਨਹੀਂ, ਕਾਪੀਆਂ ਹੁੰਦੀਆਂ ਹੀ ਰਹਿੰਦੀਆਂ ਨਾ ਜੀ।
ਹੁੰਦੀਆਂ ਹੀ ਰਹਿੰਦੀਆਂ, ਹੁੰਦੀਆਂ ਹੀ।
ਆਹ ਦੇਖੋ ਇਧਰਲੇ ਪਾਸੇ ਬਾਈ, ਬਾਕੀ ਆਹ ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਜੀ।
ਹੁਣ ਜਿਵੇਂ ਆਹ ਟਰੈਕਟਰ ਨੂੰ ਪੈਰਦਾਨ ਲੱਗਿਆ।
ਜੀ।
ਠੀਕ ਹੈ, ਆ ਵੀ ਇਹਦੇ ਆਪਾਂ ਸੀਗਾ ਜਦੋਂ ਹੁਣ ਆਹ ਆਪਾਂ ਗੋਲਿਆਂ ਵਾਲੇ ਤਿਆਰ ਕਰਤੇ।
ਠੀਕ ਆ।
ਹਾਂ, ਆਹ ਗੋਲਿਆਂ ਵਾਲੇ ਪੈਰਦਾਨ ਲਾਏ ਆ।
ਜੀ।
ਹਾਂ, ਇਹ ਆਪਣਾ ਹਰ ਇੱਕ ਚੀਜ਼ ਦਾ ਵੱਖਰਾ ਕਰ ਦਈਦਾ ਕੰਮ।
ਇਹ ਆਪਦੇ ਟਰੈਕਟਰਾਂ ਦੀ ਕਾਪੀ ਵੀ ਨਹੀਂ ਕਰਦੇ, ਜਿਹੜੀ ਚੀਜ਼ ਆਪਦੇ ਟਰੈਕਟਰ 'ਚ ਲੱਗ ਗਈ।
ਉਹਦੀ ਕਾਪੀ ਵੀ ਨਹੀਂ ਕਰਨੀ ਗੀ, ਹਰ ਇੱਕ ਚੀਜ਼ ਦਾ ਵੱਖਰਾ ਹੀ ਕੰਮ ਹੁੰਦਾ।
ਇਧਰਲੇ ਪਾਸੇ ਪੈਰਦਾਨ ਦੇਖੋ, ਇਹ ਗਲੀਆਂ ਵਾਲਾ ਲਾਇਆ।
ਹਾਂ।
ਹਨਾ ਜੀ?
ਹਾਂਜੀ।
ਬਾਕੀ ਉਧਰਲੇ ਪਾਸੇ ਜਿਹੜਾ ਕਿ ਆਹ ਦੇਖੋ ਨਾ। ਹਾਂਜੀ। ਬਾਕੀ ਬਹੁਤ, ਇਹ ਵੀ ਟਰੈਕਟਰ ਇਹ ਵੀ ਨਾਲ ਹੀ ਤਿਆਰ ਕੀਤਾ, ਇਹ ਮੋਡੀਫਾਈ ਕੀਤਾ ਨਾ?
ਹਾਂਜੀ, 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 ਇਹ ਵੀ ਕੀਤਾ। ਇਹਦੇ ਵੇਟ ਓਰੀਜਨਲ ਲੱਗੇ ਵੇ ਆ ਕੰਪਨੀ ਦੇ।
ਜੀ, ਤੇ ਆਹ ਟਰੈਕਟਰ ਕੇ ਸ਼ੌਂਕੀ ਬੰਦੇ ਨੇ ਕਰਾਇਆ ਫਿਰ?
ਇਹ ਵੀ ਸ਼ੌਂਕੀ ਬੰਦੇ, ਇਹ ਬਾਹਰ ਜਾਣਾ ਜੀ ਟਰੈਕਟਰ ਇਹ।
ਅੱਛਾ, ਇਹ ਬਾਹਰ ਜਾਣਾ?
ਹਾਂ, ਬਾਹਰ ਜਾਣਾ।
ਵਾਹ, ਵਾਹ, ਵਾਹ ਬਈ, ਗੋਰਿਆਂ ਨੂੰ ਵੀ ਪਤਾ ਲੱਗ ਗਿਆ ਜੀ ਵੀ 911 ਕਿਹੋ ਜਿਹਾ ਹੁੰਦਾ ਸੀ। ਬਹੁਤ ਸੋਹਣੀ ਗੱਲਬਾਤ ਆ ਜੀ। ਹਾਂ। ਤੇ ਆਹ ਦੇਖੋ ਤੁਸੀਂ, ਬਾਕੀ HMT, ਉਹਦੇ HMT ਦੇ ਕਰੋਮ ਵਾਲੀ ਲਾਈ ਹੋਈ ਆ, ਇਹ ਫਿਰ ਓਰੀਜਨਲ ਵਾਂਗੂ ਲਾਇਆ ਨਾ ਜੀ। ਵਾਹ, ਕਮਾਲ ਆ ਯਾਰ।
ਹਰ ਇੱਕ ਚੀਜ਼ ਦੇ ਵਿੱਚ ਫੰਕਸ਼ਨ ਦੇ ਫਰਕ ਪਾਤਾ। ਹੁਣ ਉਹਦੇ ਵੇਟ ਲਾਤੇ, ਇਹਦੇ ਹੁੱਕ ਲਾਤੀ, ਇਹਦੇ ਗੁੱਲਾ ਹਜੇ ਆਪਾਂ ਵਿੱਚ ਪਾਉਣਾ।
ਓਕੇ।
ਹਾਂ, ਹਰ ਇੱਕ ਚੀਜ਼ ਦਾ ਵੱਖਰਾ ਫੰਕਸ਼ਨ ਕਰ ਦਈਦਾ।
ਹਰੇਕ ਚੀਜ਼ ਦਾ ਵੱਖਰਾ ਫੰਕਸ਼ਨ ਆ। ਉਹਦੀ ਯਾਰ ਛਤਰੀ ਦਿਖਾ, ਛਤਰੀ ਬਹੁਤ ਸੋਹਣੀ ਲੱਗਦੀ ਆ, ਦੇਖੋ।
ਸਟਿੱਕਰ ਇਹਦੇ ਚੇਂਜ ਕਰ।
ਜਿਵੇਂ ਹੁਣ ਇਹਦੇ ਸਟਿੱਕਰ ਆ ਜੀਟਰ ਵਾਲੇ ਲਾਤੇ ਆਪਾਂ।
ਇਹਦੇ ਜੀਟਰ ਵਾਲਾ ਲਾਤੇ।
ਇਹਦੇ ਜੀਟਰ ਵਾਲੇ ਲਾਤੇ।
ਇਹਦੇ ਜੀਟਰ ਵਾਲੇ ਲਾਉਣ ਦਾ ਕਾਰਨ?
ਬਸ ਸ਼ੌਂਕ ਹੀ ਹੈ। ਸ਼ੌਂਕ ਦਾ ਮੁੱਲ ਕੋਈ ਨਹੀਂ।
ਅੱਛਾ, ਜੀਟਰ ਵਾਲੇ ਮਾਰਕਿਆਂ 'ਚ ਆਉਂਦਾ ਜੀ?
ਹਾਂ, ਇਹ ਸ਼ੌਂਕ ਦਾ ਮੁੱਲ ਕੋਈ।
ਯਾਰ ਗੱਲ ਮੁਕਾਊ, ਸਾਰਾ ਓਰੀਜਨਲ ਹੀ ਹੈ, ਹਨਾ, ਕਹਿ ਲਈਏ। ਵਾਹ ਬਈ, ਜੇ ਕਿਸੇ ਨੂੰ ਨਾ ਦੱਸੀਏ ਫਿਰ ਤਾਂ ਨਹੀਂ ਪਤਾ ਲੱਗਦਾ ਵੀ।
ਆ ਰਿਹਾ ਜੀਟਰ ਦਾ ਮਾਰਕਾ।
ਜੀ।
ਇਹਦੇ ਵੀ ਜੀਟਰ ਦਾ ਮਾਰਕਾ, ਗੀਅਰ ਹਾਂਡੀ ਤੇ ਵੀ ਜੀਟਰ ਦਾ ਮਾਰਕਾ, ਲੈਪਟਾਪ ਤੇ ਜੀਟਰ ਦਾ ਮਾਰਕਾ, ਤੇ ਫਿਰ ਇੱਥੇ ਵੀ HMT ਕਰ ਛੱਡਣਾ, ਇੱਥੇ ਵੀ ਆਪਾਂ ਜੀਟਰ ਛੱਡਤਾ।
ਇੱਥੇ ਵੀ ਜੀਟਰ ਲਾਤਾ ਹੈ ਬਈ, ਕਹਿ ਲਈਏ ਵੀ ਜੀਟਰ ਦਾ ਮਾਰਕਾ ਆਉਂਦਾ ਸੀ, ਜੀਟਰ ਹੀ ਲਾਤਾ।
ਪਰ ਉਹਨੇ ਲਾਉਣ ਲੱਗ ਗਏ ਫੇਰ ਕੋਈ, ਪਹਿਲਾਂ ਟਰੈਕਟਰ ਦੇ ਜਿਹੜੇ ਤੁਸੀਂ ਵੀਡੀਓ ਕਰੀ, ਆਪਾਂ ਉਹਦੇ ਲਾਏ ਸੀਗੇ ਜੀਟਰ ਦੇ ਮਾਰਕਾਂ ਦੇ ਸਟਿੱਕਰ, ਹੁਣ ਫੇਰ ਆਪਾਂ ਇਹਦੇ ਜੀਟਰ ਦੇ ਮਾਰਕਾਂ ਦੇ ਸਟਿੱਕਰ ਲਾਤੇ ਆ, ਹੁਣ ਲੋਕੀ ਵੇਖ ਵੇਖ ਲਾਉਣ ਲੱਗ ਗਏ ਆ।
ਵਾਹ ਵਾਹ, ਕਮਾਲ ਹੈ ਜੀ ਜਮਾਂ। ਇਧਰਲੇ ਪਾਸੇ ਫਿਰ ਆਹ 911 ਕਿਵੇਂ ਕੀਤਾ ਜੀ? ਇਹ ਵੀ ਬਾਹਰ ਬੂਰ ਹੀ ਜਾਣਾ?
ਨਹੀਂ ਨਹੀਂ, ਇਹ ਤਾਂ ਖੇਤੀਬਾੜੀ ਵਾਲਾ ਹੀ ਆ ਜੀ।
ਜੀ।
ਹਾਂ, ਇਹ ਖੇਤੀਬਾੜੀ ਵਾਲਾ, ਵਹਾਈ ਵਾਲਾ ਟਰੈਕਟਰ ਆ ਇਹ। ਹਾਂ, ਇਹ ਵਹਾਈ ਵਾਸਤੇ ਟਰੈਕਟਰ ਤਿਆਰ ਕੀਤਾ। ਹਾਂ, ਟਰੈਕਟਰ ਇਹਦਾ ਵੀ ਕੰਮ ਸਾਰਾ ਹੀ ਹੋਇਆ ਵਾ, ਇਹ ਨਹੀਂ ਗੱਲ ਵੀ ਕੰਮ।
ਜਾਂਦੇ ਵਾਸਤੇ ਤੇ ਕੰਮ।
ਹਾਂ, ਬਾਕੀ ਜਿਹੜਾ, ਹਾਂ, ਤਿਆਰ ਕਰੀ ਜਾਂਦੇ ਟਰੈਕਟਰਾਂ ਦਾ।
ਹਾਂ, ਇਹ ਵੀ ਟਰੈਕਟਰ ਬਾਈ ਬਹੁਤ ਜੱਚਦਾ ਸੋਹਣਾ ਹਨਾ ਖੜਾ।
ਹਾਂ। ਬਾਕੀ ਵੇਟਾਂ ਨਾਲ ਟਰੈਕਟਰ ਦਾ ਵੈਸੇ ਹੀ ਵੱਖਰਾ ਰੋਹਬ ਪੈ ਜਾਂਦਾ।
ਵੇਟਾਂ ਨਾਲ ਰੋਹਬ ਪੈਂਦਾ।
ਹਾਂ, ਉਹ ਰੋਹਬ ਪੈਂਦਾ। ਬਾਕੀ ਉਹ ਆ ਨਾ ਵੀ ਹੁਣ ਜਿਹੜੇ ਸੰਦ ਆ ਮਗਰ ਭਾਰੇ ਆ, ਠੀਕ ਆ ਨਾ, ਬਈ ਹੈਵੀ ਸੀਟਰ ਪੈਂਦੇ ਆ, ਟਰੈਕਟਰ ਅੱਗਾ ਚੱਕਦਾ, ਫਿਰ ਉਹ ਕੰਮ ਨਹੀਂ ਦਿੰਦਾ।
ਲਓ ਬਈ, ਸਿਰਾ ਕਰਵਾਇਆ ਪਿਆ ਜੀ ਜਮਾਂ।
ਤਾਂ
ਇਧਰਲੇ ਪਾਸੇ ਇਹਦੇ ਤੇ ਨਿਗਾਹ ਮਰਾ ਦੇ ਕੇਰਾਂ ਨਾ, ਬਹੁਤ ਸੋਹਣਾ ਟਰੈਕਟਰ ਤਿਆਰ ਹੋਇਆ, ਪਰ ਆਹ ਜਿਹੜਾ ਇਹਦਾ ਰੋਹਬ ਆ, ਇਹਦਾ ਰੋਹਬ ਕਿਸੇ 'ਚ ਨਹੀਂ।
ਇਹਦਾ ਵੱਖਰਾ।
ਇਹਦਾ ਵੱਖਰਾ ਸਾਰਾ।
ਵੱਖਰਾ, ਵੱਖਰਾ, ਵੱਖਰਾ।
ਵਾਹ ਵਾਹ, ਬਹੁਤ ਸੋਹਣਾ ਟਰੈਕਟਰ ਤਿਆਰ ਹੋਇਆ। ਇੱਕ ਵਾਰ ਕੰਟੈਕਟ ਨੰਬਰ ਸ਼ੇਅਰ ਕਰ ਦਈਏ।
ਕੰਟੈਕਟ ਨੰਬਰ ਆਪਣਾ 8568067302।
ਜੀ।
ਹਾਂ, 98555 ਤੇ 62953, ਇਹ ਬੇਟੇ ਦਾ ਨੰਬਰ ਆ ਮੇਰੇ ਦਾ।
ਜੀ, ਜੀ।
ਹਾਂਜੀ।
ਜੀ।
ਬਾਕੀ ਉਹ ਆ ਨਾ ਵੀ ਜਿਵੇਂ ਹੁਣ ਆਪਾਂ ਪਹਿਲਾਂ ਵੀ ਕਿਹਾ ਸੀ, ਪੱਗ ਤਾਂ ਹਰ ਕੋਈ ਬੰਨ੍ਹਦਾ, ਪਰ ਬੰਨ੍ਹਣ ਬੰਨ੍ਹਣ 'ਚ ਫਰਕ ਹੁੰਦਾ।
ਬੰਨ੍ਹਣ ਬੰਨ੍ਹਣ 'ਚ ਫਰਕ ਹੁੰਦਾ, ਹਰੇਕ ਦੀ ਅੱਡ ਅੱਡ।
ਹਾਂ, ਕੰਮ ਹਰ ਇੱਕ ਤਿਆਰ ਕਰਦਾ, ਠੀਕ ਹੈ, ਤੇ ਕੰਮ ਕਰਨ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਹਾਂ, ਹਾਂ, ਖਾਲਸਾ ਤਾਂ ਫਿਰ ਖਾਲਸਾ ਹੀ ਰਹਿੰਦਾ।
ਜੀ, ਸਹੀ ਗੱਲ ਹੈ। ਬਹੁਤ ਸੋਹਣੀ ਗੱਲਬਾਤ ਆ ਯਾਰ। ਤੁਹਾਨੂੰ ਇਹਨਾਂ ਟਰੈਕਟਰ ਦੇਖ ਕੇ ਇੱਕ ਹੋਰ ਗੱਲ ਆ ਬਈ, ਜ਼ਰੂਰੀ ਨਹੀਂ ਤੁਸੀਂ ਤਿਆਰ ਹੀ ਕਰਾਉਣੇ ਆ, ਜੇ ਲੰਘਦੇ ਕਰਦੇ ਦੇਖੋਗੇ ਵੀ ਤੁਹਾਡਾ ਉਹੀ ਮਨ ਖੁਸ਼ ਹੋ ਜਾਣਾ ਵੀ ਕਮਾਲ ਕਰਦਾ।
ਬਾਈ ਜੀ, ਹੁਣ ਟਰੈਕਟਰ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਸਾਡਾ ਨਾ ਵੀ 5-7 ਲੀਟਰ ਤੇਲ ਤਾਂ ਵੈਸੇ ਹੀ ਮੱਚ ਜਾਂਦਾ ਖੜ੍ਹਿਆਂ ਦਾ ਵੀ ਬਾਈ ਅਸੀਂ ਟਰਾਈ ਮਾਰ ਲਿਆ, ਮਾਰੋ ਟਰਾਈ। ਜੀ। ਕਿਉਂਕਿ ਟਰੈਕਟਰ ਆਪਣੇ ਬਾਹਰ ਜਾਂਦੇ ਆ। ਜੀ। ਹਾਂ, ਇੱਧਰ ਵੀ ਇੱਕ ਹੋਈ ਜਾਂਦੇ ਟਰੈਕਟਰ ਤਿਆਰ ਆਪਣੇ, ਠੀਕ ਹੈ। ਇੱਧਰ ਜਿਹੜਾ ਘਰੇਲੂ ਟਰੈਕਟਰ ਆ, ਉਹ ਉਸ ਲੁੱਕ 'ਚ ਤਿਆਰ ਹੋ ਜਾਂਦਾ, ਜਿਹੜਾ ਬਾਹਰ ਜਾਣਾ ਟਰੈਕਟਰ ਉਹ ਉਸ ਲੁੱਕ 'ਚ ਤਿਆਰ ਹੋ ਜਾਂਦਾ।
ਇਹਨਾਂ ਦੇ ਟਰੈਕਟਰਾਂ ਦੀ ਗੱਲਬਾਤ ਇੰਨੀ ਕੁ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਨਾ ਵੀ ਜਿਹੜੇ ਬੰਦੇ ਦਾ ਖੇਤੀਬਾੜੀ ਨਾਲ ਦੂਰ ਦੂਰ ਤੱਕ ਸੰਬੰਧ ਨਹੀਂ, ਹਾਂਜੀ, ਉਹਨੂੰ ਵੀ ਟਰੈਕਟਰ ਦੇਖ ਕੇ ਐਂ ਲੱਗਦਾ ਵੀ ਮੈਂ ਵੀ ਤਿਆਰ ਕਰਾਵਾਂ।
ਬਾਈ ਜੀ, ਇੱਕ ਚੀਜ਼ ਹੋਰ ਹੈ ਜੀ। ਇਹ ਜਿਹੜਾ ਟਰੈਕਟਰ ਪਹਿਲਾਂ ਸੀਗਾ, ਪਹਿਲਾਂ ਤਾਂ ਇਹ ਤੂੜੀ ਵਾਲੇ ਕੋਠਿਆਂ 'ਚ ਖੜ੍ਹੇ ਸੀਗੇ ਜੀ। ਤੇ ਅੱਜ ਇਹ ਸਮੁੰਦਰੀ ਜਹਾਜ਼ਾਂ ਦੇ ਝੂਟੇ ਲੈਂਦੇ ਆ।
ਹਾਂ, ਇਹ ਗੱਲ ਪੱਕੀ ਹੈ।
ਅੱਜ ਇਹ ਟਰੈਕਟਰ ਬਾਹਰ ਜਾ ਰਿਹਾ, ਸਮੁੰਦਰੀ ਜਹਾਜ਼ਾਂ ਦੇ ਝੂਟੇ ਲੈਂਦੇ ਆ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਵੀ ਸਾਡਾ 5911 ਵੀ ਰਾਜਸਥਾਨ, ਕੈਨੇਡਾ ਦੇ ਵਿੱਚ ਆ ਜਾਊਗਾ ਜਾਂ ਅਮਰੀਕਾ 'ਚ ਆ ਜਾਊਗਾ, ਇਹ ਕਿਸੇ ਨੂੰ ਨਹੀਂ ਪਤਾ ਸੀਗਾ। ਪਰ ਅੱਜ ਇਹ ਟਰੈਕਟਰ ਮੂਸੇ ਵਾਲੇ ਦੀ ਵਜ੍ਹਾ ਨਾਲ, ਜੀ, ਠੀਕ ਹੈ, ਨਵਾਂ ਮੂਸੇ ਵਾਲਾ ਆ ਗਿਆ, ਹੁਣ ਉਹ ਵੀ ਖਬਰਾਂ ਕਿਹੜੀ ਚੀਜ਼ ਤਿਆਰ ਕਰੂਗਾ। ਜੀ। ਠੀਕ ਹੈ ਨਾ, ਪਰ ਉਹਦੀ ਦੇਣ ਦੇ ਨਾਲ ਇਹ ਟਰੈਕਟਰ ਬਾਹਰ ਚਲੇ ਗਏ।
ਬਾਹਰ ਇਹਦੀ ਮੰਨ ਕੇ ਚੱਲੋ ਇਹਨੂੰ ਪੁੱਛਣ ਲੱਗ ਗਏ ਲੋਕ, ਹਨਾ?
ਪੁੱਛਣ ਲੱਗ ਗਏ। ਪੁੱਛ ਦੱਸ ਤਾਂ ਪਹਿਲਾਂ ਵੀ ਬਹੁਤ ਸੀ, ਪਹਿਲਾਂ ਅਗਲਾ ਕਹਿੰਦਾ ਚੱਲ ਕੋਈ ਨਹੀਂ ਇੱਥੇ ਲਾ ਦੇ।
ਪਹਿਲਾਂ ਅਗਲੇ ਪੰਜਾਬ, ਪੰਜਾਬ।
ਪੰਜਾਬ ਆ, ਹੁਣ ਕੈਨੇਡਾ ਅਮਰੀਕਾ ਦੇ ਵਿੱਚ ਵੀ ਜਿਹੜੇ ਗੋਰੇ ਇਹਨਾਂ ਤੇ ਝੂਟਾ ਲੈਂਦੇ ਆ।
ਹਾਂ, ਵਾਹ, ਸਿਰਾ ਗੱਲਬਾਤ ਆ। ਤੇ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਮੈਨੂੰ ਨਹੀਂ ਲੱਗਦਾ ਕੋਈ ਬੰਦਾ ਇਹ ਕਹੂਗਾ ਮੈਨੂੰ ਵੀਡੀਓ ਵਧੀਆ ਨਹੀਂ ਲੱਗੀ, ਕਿਉਂਕਿ ਵੀਡੀਓ ਸਿਰਾ ਹਨਾ, ਕਿ ਟਰੈਕਟਰ ਨਾਲ ਹੀ ਵੀਡੀਓ ਜਚਣੀ ਆ, ਘੈਂਟ ਗੱਲਬਾਤ ਆ। ਉੱਤੇ ਨੰਬਰ ਚੱਲੀ ਜਾਂਦੇ ਆ, ਲੋਕੇਸ਼ਨ ਇਹਨਾਂ ਦੀ ਦੱਸਣ ਦੀ ਲੋੜ ਨਹੀਂ, ਫਿਰ ਵੀ ਤੁਹਾਨੂੰ ਦੱਸ ਦਿੰਦੇ ਆ, ਪੰਜ ਗਰਾਈਂ ਕਲਾਂ, ਕੋਟਕਪੂਰੇ ਦੇ ਕੋਲੇ ਪਿੰਡ ਪੈਂਦਾ ਪੰਜ ਗਰਾਈਂ, ਤੇ ਬਾਘੇ ਪੁਰਾਣਾ ਤੋਂ ਕੋਟਕਪੂਰਾ ਰੋਡ ਤੇ ਹੈ ਨਾ ਜੀ। ਤੇ ਇੱਥੇ ਤੁਸੀਂ ਆਉਣਾ ਤੇ ਗੇਲਾ ਟਰੈਕਟਰ ਵਰਕਸ਼ਾਪ ਵੱਡਾ ਬੋਰਡ ਲੱਗਿਆ ਤੁਹਾਨੂੰ ਦਿਖ ਜੂਗਾ। ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ।